ਅੱਜ ਸੱਤਵੀਂ ਪੌੜੀ ਦੀ ਆਪ ਜੀ ਨੇ ਵਿਚਾਰ ਸਰਵਣ ਕਰਨੀ ਹੈ। ਮਨ ਬਿਰਤੀਆਂ ਇਕਾਗਰ ਕਰੋ, ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ ਸ੍ਰੀ ਸਾਹਿਬ ਜੀ। ਸੱਤਵੀਂ ਪੌੜੀ ਵਿੱਚ ਫਰਮਾਨ ਕਰਦੇ ਹਨ, ਸਿੱਧ ਹੁਣ ਸਤਿਗੁਰੂ ਨੂੰ ਕਹਿੰਦੇ ਹਨ, ਮਹਾਰਾਜ ਹੇ ਬਾਲਕੇ, ਤੇਰੀ ਤਾਂ ਉਮਰ ਬਹੁਤ ਛੋਟੀ ਹੈ, ਤੇਰੀ ਉਮਰ ਬਹੁਤ ਵੱਡੀ ਹੋ ਜਾਏਗੀ ਜੇ ਤੂੰ ਸਾਡੇ ਮੱਤ ਨੂੰ ਧਾਰਨ ਕਰ ਲਵੇਂ, ਜੋਗ ਮੱਤ ਦੁਆਰਾ ਤੇਰੀ ਬਹੁਤ ਵੱਡੀ ਉਮਰ ਹੋ ਜਾਏਗੀ, ਲੋਕੀ ਫਿਰ ਤੇਰੇ ਮਗਰ ਮਗਰ ਰਹਿਣਗੇ, ਤੇਰੇ ਬੜੇ ਚੇਲੇ ਬਣ ਜਾਣਗੇ, ਜਿੱਥੇ ਜਾਏਗਾ ਤੇਰੀਆਂ ਵਡਿਆਈਆਂ ਜਸ ਕੀਰਤੀ ਹੋਏਗੀ। ਸਿੱਧ ਸਤਿਗੁਰੂ ਨੂੰ ਕਹਿੰਦੇ, ਮਹਾਰਾਜ ਤੁਸੀਂ ਹੇ ਬਾਲਕੇ, ਤੂੰ ਸਾਡਾ ਜਿਹੜਾ ਹੈ ਨਾ, ਕਿਉਂਕਿ ਸਿੱਧਾਂ ਦੀ ਉਮਰ ਬਹੁਤ ਸੀ, ਸਤਿਗੁਰ ਦੀ ਉਮਰ ਜਦੋਂ ਸਿੱਧਾਂ ਨੂੰ ਮਿਲੇ ਬਹੁਤ ਛੋਟੀ ਸੀ। ਤਾਂ ਸਤਿਗੁਰੂ ਹੁਣ ਫਰਮਾਨ ਕਰਦੇ ਹਨ ਸੱਤਵੀਂ ਪੌੜੀ ਵਿੱਚ, ਸਾਹਿਬ ਜੀ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰਦ ਸੂਨੀ ਹੋਏ। ਸਤਿਗੁਰ ਸਿੱਧਾਂ ਨੂੰ ਕਹਿਣ ਲੱਗੇ, ਭਾਈ ਸਿੱਧੋ, ਜੇ ਬੰਦੇ ਦੀ ਆਰਜਾ ਕਹਿੰਦੇ ਨੇ ਉਮਰ ਨੂੰ, ਆਰਜਾ ਉਮਰ ਨੂੰ ਕਹਿੰਦੇ ਹਨ। ਸਾਹਿਬ ਕਹਿੰਦੇ ਜੇ ਬੰਦੇ ਦੀ ਉਮਰ ਜੇ ਜੁਗ ਚਾਰੇ ਚਾਰ ਯੁੱਗ ਹੋ ਜਾਏ, ਬਹੁਤ ਵੱਡੀ। ਵੈਸੇ ਤਾਂ ਇੰਨੀ ਉਮਰ ਇੱਕ ਹੈਰਾਨੀ ਵਾਲੀ ਗੱਲ ਹੈ, ਹੋ ਨਹੀਂ ਸਕਦੀ, ਕਿਉਂਕਿ ਸਤਯੁਗ ਦੀ ਉਮਰ ਹੀ ਬਹੁਤ ਹੈ। ਕਿੰਨੇ ਲੱਖ ਵਰ੍ਹਾ ਸਤਯੁਗ ਦੀ ਉਮਰ ਹੈ, ਕਿੰਨੇ ਲੱਖ ਕਿੰਨੇ ਹਜ਼ਾਰ। ਇਸੇ ਤਰ੍ਹਾਂ ਤ੍ਰੇਤੇ ਦੀ, ਦੁਆਪਰ ਦੀ, ਫਿਰ ਕਲਯੁਗ ਦੀ ਚਾਰ ਲੱਖ ਕਿੰਨੇ ਹਜ਼ਾਰ ਸਾਲ ਉਮਰ ਹੈ ਕਲਯੁਗ ਦੀ। ਪਰ ਸਤਿਗੁਰ ਕਹਿੰਦੇ ਹਨ ਸਿੱਧਾਂ ਨੂੰ ਕਹਿੰਦੇ, ਜੇ ਬੰਦੇ ਦੀ ਉਮਰ ਚਾਰ ਯੁੱਗ ਹੋ ਜਾਏ, ਜਿਵੇਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੈ, ਹੇ ਵਾਹਿਗੁਰੂ ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਿਆਓ, ਚੰਦ ਸੂਰਜ ਦੋਇ ਗੁਫੇ ਨਾ ਦੇਖਾਂ, ਸੁਪਨੇ ਸੌਣ ਨ ਥਾਉ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾ। ਕੋਟ ਕੋਟੀ ਕਰੋੜਾਂ ਤੋਂ ਕਰੋੜਾਂ ਸਾਲ ਮੇਰੀ ਆਰਜਾ ਹੋ ਜਾਏ, ਉਮਰ ਹੋ ਜਾਏ।
ਤੇ ਪੀਣ ਵਾਸਤੇ ਖਾਣ ਵਾਸਤੇ ਹਵਾ ਹੀ ਹੋਵੇ। ਪਵਨ ਪੀਣ ਅਪਿਆਓ, ਚੰਦ ਸੂਰਜ ਦੋਏ ਗੁਫੇ ਨਾ ਦੇਖਾਂ। ਮੈਂ ਐਸੀ ਗੁਫਾ ਵਿੱਚ ਬਹਿ ਜਾਵਾਂ ਜਿੱਥੇ ਚੰਦ ਵੀ ਨਾ ਦਿਸਦਾ ਹੋਵੇ ਤੇ ਸੂਰਜ ਵੀ ਨਾ ਦਿਸਦਾ ਹੋਵੇ। ਸੁਪਨੇ ਸੌਣ ਨਾ ਥਾਉ, ਉੱਥੇ ਬੈਠਾ ਤੇ ਮੈਨੂੰ ਉਸ ਜਗ੍ਹਾ ਤੇ ਉਹ ਗੁਫਾ ਵਿੱਚ ਸੁਪਨੇ ਵਿੱਚ ਵੀ ਸੌਣ ਨੂੰ ਜਗ੍ਹਾ ਨਾ ਹੋਵੇ। ਉੱਥੇ ਮੈਂ ਤੇਰਾ ਨਾਮ ਜਪੀ ਜਾਵਾਂ ਜਪੀ ਜਾਵਾਂ, ਪਰ ਫਿਰ ਵੀ ਹੇ ਵਾਹਿਗੁਰੂ ਵੀ ਤੇਰੀ ਕੀਮਤ ਨਾ ਪਵੇ। ਤਾਂ ਵੀ ਹੇ ਵਾਹਿਗੁਰੂ ਤੇਰੀ ਕੀਮਤ, ਤੂੰ ਕਿੱਡਾ ਵੱਡਾ ਹੈ, ਤੇਰੇ ਵਿੱਚ ਕਿੰਨੇ ਗੁਣ ਹਨ, ਤੇਰੀਆਂ ਕਿੰਨੀਆਂ ਬਖਸ਼ਿਸ਼ਾਂ ਹਨ, ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਮੈਂ ਕਿੱਡਾ ਵੱਡਾ ਤੇਰਾ ਨਾਮ ਆਖਾਂ, ਤੇਰੇ ਨਾਮ ਦੀ ਕਿੰਨੀ ਕੁ ਵਡਿਆਈ ਕਵਾਂ, ਕਹਿ ਹੀ ਨਹੀਂ ਸਕਦਾ। ਇਸੇ ਤਰ੍ਹਾਂ ਸਤਿਗੁਰ ਸਿੱਧਾਂ ਨੂੰ ਕਹਿੰਦੇ ਹਨ, ਭਾਈ ਜੇ ਸਿੱਧੋ, ਜੇ ਬੰਦੇ ਦੀ ਉਮਰ ਚਾਰ ਯੁੱਗ ਹੋ ਜਾਏ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਤੇ ਫਿਰ ਚਾਰ ਯੁੱਗ ਛੱਡ ਕੇ ਉਹਦੇ ਤੋਂ ਦਸੂਣੀ, ਭਾਵ ਦਸ ਗੁਣਾ ਹੋਰ, ਚਾਰ ਨੂੰ ਦਸ ਨਾਲ ਗੁਣਾ ਕਰ ਲਓ, ਚਾਲੀ ਯੁੱਗ ਹੋ ਜਾਏ ਕਿਸੇ ਬੰਦੇ ਦੀ ਉਮਰ, ਚਾਲੀ ਯੁੱਗ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ। ਤੇ ਉਹ ਬੰਦਾ ਫਿਰ ਨੌ ਖੰਡਾਂ ਵਿੱਚ, ਖੰਡ ਕਹਿੰਦੇ ਨੇ ਹਿੱਸਿਆਂ ਨੂੰ। ਇਹ ਧਰਤੀ ਜਿਹੜੀ ਹੈ ਨਾ ਆਪਣੀ ਸਾਰੀ ਜਿੰਨੀ ਧਰਤੀ, ਜਿਹਦੇ ਵਿੱਚ ਸਾਰਾ ਅਮਰੀਕਾ, ਰੂਸ, ਆਸਟ੍ਰੇਲੀਆ, ਨਿਊਯਾਰਕ, ਆ ਨਿਊਜ਼ੀਲੈਂਡ ਆਦਿ ਜਿੰਨੇ ਵੀ ਦੇਸ਼ ਹਨ, ਇਹ ਸਾਰੀ ਧਰਤੀ ਜਿਹੜੀ ਹੈ ਨਾ ਇਹ ਨੌ ਹਿੱਸਿਆਂ ਵਿੱਚ ਵੰਡੀ ਹੋਈ ਹੈ। ਪਾਣੀ ਆ ਜਾਂਦਾ ਫਿਰ ਹਿੱਸਾ ਆ ਜਾਂਦਾ, ਫਿਰ ਪਾਣੀ ਆਉਂਦਾ ਫਿਰ ਹਿੱਸਾ। ਇਸੇ ਤਰ੍ਹਾਂ ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ ਸੀ, ਜੇਤੀ ਨੌ ਖੰਡ ਮੇਦਨੀ ਸਤਿਨਾਮ ਦਾ ਚੱਕਰ ਫਿਰਾਇਆ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੌਆਂ ਖੰਡਾਂ ਦੀ ਧਰਤੀ ਤੇ ਗਏ, ਮੇਦਨੀ ਕਹਿੰਦੇ ਧਰਤੀ ਨੂੰ। ਤੇ ਬੰਦੇ ਦੀ ਜੇ ਉਮਰ ਜਿਹੜੀ ਹੈ ਚਾਰ ਯੁੱਗ ਹੋ ਜਾਏ ਤੇ ਉਹਨੂੰ ਨੌਆਂ ਖੰਡਾਂ ਵਿੱਚ ਜਾਣਿਆ ਜਾਂਦਾ ਹੋਵੇ, ਉਹਦਾ ਨਾਮ ਪ੍ਰਸਿੱਧ ਹੋਵੇ। ਨੌ ਖੰਡਾਂ ਵਿੱਚ, ਧਰਤੀ ਦੇ ਨੌ ਹਿੱਸੇ ਹਨ, ਸਾਰੇ ਪਾਸੇ ਉਹਦਾ ਨਾਮ ਪ੍ਰਸਿੱਧ ਹੋਵੇ। ਤੇ ਨਾਲ ਚੱਲੇ ਸਭ ਕੋਈ, ਤੇ ਜਿੱਥੇ ਵੀ ਜਾਵੇ ਉਹਦੇ ਨਾਲ ਉਹਦੀ ਸਤਿਕਾਰ ਵਜੋਂ ਜਦੋਂ ਉੱਠੇ ਉਹਦੇ ਨਾਲ ਹੀ ਸਾਰੇ ਉੱਠ ਕੇ ਉਹਦੇ ਨਾਲ ਚੱਲ ਪੈਣ। ਹੁਣ ਦੇਖੋ ਉਮਰ ਚਾਰ ਯੁੱਗ ਬੜੀ ਵੱਡੀ ਹੁੰਦੀ ਹੈ, ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਦੋਂ ਅੰਮ੍ਰਿਤਸਰ ਸਰੋਵਰ ਰਾਮਦਾਸਪੁਰ, ਜਿੱਥੇ ਹੁਣ ਜਿਹਦਾ ਨਾਮ ਅੰਮ੍ਰਿਤਸਰ ਹੈ, ਸ੍ਰੀ ਅੰਮ੍ਰਿਤਸਰ ਸਾਹਿਬ। ਜਦੋਂ ਸਤਿਗੁਰੂ ਜੀ ਅੰਮ੍ਰਿਤਸਰ ਸਰੋਵਰ ਦੀ ਖੁਦਵਾਈ ਕਰ ਕਰਵਾ ਰਹੇ ਸਨ, ਤਾਂ ਉਸ ਵੇਲੇ ਇੱਕ ਜੋਗੀ ਨਿਕਲਿਆ ਸੀ, ਉੱਥੋਂ ਮੱਠ ਨਿਕਲਿਆ ਸੀ ਇੱਕ। ਤੇ ਉਹ ਜੋਗੀ ਦੀ ਉਮਰ ਬਹੁਤ ਲੰਬੀ ਸੀ। ਜਦੋਂ ਉਹ ਮੱਠ ਨੂੰ ਤੋੜਿਆ, ਉਹਦੇ ਵਿੱਚੋਂ ਜੋਗੀ ਨਿਕਲਿਆ ਜਿਹਦਾ ਨਾਮ ਸੰਤੋਖਾ ਲਿਖਿਆ। ਉਹਦੇ ਉਹਦੇ ਨਾਮ ਤੇ ਸੰਤੋਖਸਰ ਗੁਰਦੁਆਰਾ ਵੀ ਹੈ। ਉਹ ਜੋਗੀ ਦੀ ਉਮਰ ਬਹੁਤ ਲੰਬੀ ਸੀ। ਜਦੋਂ ਉਹਨੂੰ ਉਠਾਇਆ, ਉਹਦੀਆਂ ਤਲੀਆਂ ਝੱਸੀਆਂ, ਉਹਦੇ ਦਸਮ ਦਵਾਰ ਤੋਂ ਸਵਾਸ ਉਤਾਰੇ, ਤਾਂ ਉਹ ਜਦੋਂ ਹੋਸ਼ ਵਿੱਚ ਆਇਆ, ਕਹਿੰਦਾ ਮਹਾਰਾਜ, ਲੋਕਾਂ ਨੂੰ ਪੁੱਛਦਾ ਇਹ ਕਿਹੜਾ ਯੁੱਗ ਚੱਲ ਰਿਹਾ? ਕਹਿਣ ਲੱਗੇ ਜੀ ਇਹ ਕਲਯੁੱਗ ਹੈ। ਕਹਿਣ ਲੱਗੇ ਅੱਛਾ, ਤੇ ਹੁਣ ਕੌਣ ਅਵਤਾਰ ਹਨ? ਕਹਿਣ ਲੱਗੇ ਗੁਰੂ ਨਾਨਕ ਦੇ ਅਵਤਾਰ, ਚੌਥੇ ਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਤਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣ ਪੰਜਵੇਂ ਗੁਰੂ ਹਨ। ਤਾਂ ਉਸ ਵੇਲੇ ਜੋਗੀ ਕਹਿਣ ਲੱਗਾ ਮੈਨੂੰ ਉਹਨਾਂ ਕੋਲ ਲੈ ਜਾਓ, ਕਿਉਂਕਿ ਉਹ ਸ਼ਰਾਬ ਦਾ ਮਾਰਿਆ ਹੋਇਆ ਉੱਥੇ ਬੈਠਾ ਸੀ ਦਸਮ ਦਵਾਰ ਤੇ ਚੜਾ ਕੇ ਸਵਾਸ, ਉਹਨੂੰ ਸ਼ਰਾਬ ਮਿਲਿਆ ਸੀ ਕਿਸੇ ਕਾਰਨ ਕਰਕੇ, ਤੇ ਬੈਠਾ ਸੀ ਉੱਥੇ। ਕਲਯੁਗ ਵਿੱਚ ਉਹਨੂੰ ਉਹਦੇ ਗੁਰੂ ਨੇ ਕਿਹਾ ਤੇਰਾ ਉਧਾਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਜੋ ਪੰਜਵੇਂ ਸਰੂਪ ਆ ਕੇ ਹੀ ਕਰਨਗੇ। ਸੋ ਹੁਣ ਉਹ ਸਮਾਂ ਆ ਗਿਆ, ਕਹਿਣ ਲੱਗਾ ਮੈਨੂੰ ਲੈ ਜਾਓ ਉਹਨਾਂ ਕੋਲ ਤੇ ਮੇਰਾ ਉਧਾਰ ਕਰਵਾਓ। ਸੋ ਇਸ ਤਰ੍ਹਾਂ ਉਹ ਜੋਗੀ ਦੀ ਬੜੀ ਉਮਰ ਲੰਬੀ ਸੀ। ਬੰਦਾ ਜਿਹੜਾ ਹੈ, ਜੇ ਬੰਦਾ ਆਪਣੇ ਸਵਾਸ ਦਸਮ ਦਵਾਰ ਤੇ ਚੜਾ ਲਵੇ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸ ਨੌ ਦਰਵਾਜ਼ੇ ਤਾਂ ਆਪਣੇ ਪ੍ਰਗਟ ਹੀ ਹਨ। ਅੱਖਾਂ ਦੋ, ਨੱਕ ਦੋ, ਜਿਹੜੀਆਂ ਮੋਹਰੀਆਂ ਹਨ, ਇਹਨੂੰ ਦਰਵਾਜ਼ੇ ਹੀ ਕਹਿੰਦੇ ਹਨ। ਮੂੰਹ, ਫਿਰ ਜਿਨ੍ਹਾਂ ਵਿੱਚੋਂ ਵਿਸ਼ਟਾ ਨਿਕਲਦਾ ਹੈ, ਗੰਦਗੀ ਨਿਕਲਦੀ ਹੈ, ਉਹ ਵੀ ਦਰਵਾਜ਼ੇ ਹਨ। ਪਰ ਦਸਵਾਂ ਜਿਹੜਾ ਗੁਪਤ ਹੈ, ਦਸਵਾਂ ਗੁਪਤ ਰਖਾਇਆ, ਉਹ ਹੈ ਸਿਰ ਦੇ ਉੱਪਰ, ਜਿਹਨੂੰ ਲੋਕੀ ਕਹਿੰਦੇ ਨੇ ਇਹ ਤੀਜਾ ਨੇਤਰ ਇਹਦਾ ਖੁੱਲ ਗਿਆ, ਦਸਮ ਦੁਆਰਾ। ਅਸਲ ਵਿੱਚ ਗਿਆਨ ਦਾ ਦਰਵਾਜ਼ਾ ਉਹ। ਤੇ ਜੇ ਦਸਮ ਦਵਾਰ ਤੇ ਬੰਦਾ ਸਵਾਸ ਚੜਾ ਲਵੇ, ਫਿਰ ਉਹ ਸਵਾਸ ਜਿਹੜੇ ਹਨ ਨਾ, ਚੱਲਦੇ ਨਹੀਂ ਅੱਗੋਂ, ਉਹ ਜਮ੍ਹਾਂ ਹੋਈ ਜਾਂਦੇ ਹਨ, ਤੇ ਜਿੰਨੀ ਦੇਰ ਉਹ ਸਵਾਸ ਜਮ੍ਹਾਂ ਹੋਈ ਜਾਂਦੇ ਹਨ, ਉਹ ਉਨੀ ਉਮਰ ਬਚੀ ਰਹਿੰਦੀ ਹੈ। ਜੋਗੀ ਲੋਕਾਂ ਦੀ ਇਸੇ ਕਰਕੇ ਉਮਰ ਜਿਹੜੀ ਹੈ ਉਹ ਵੱਡੀ ਹੁੰਦੀ ਹੈ। ਉਹ ਦਸਮ ਦਵਾਰ ਤੇ ਸਵਾਸ ਚੜ੍ਹਾ ਲੈਂਦੇ ਹਨ, ਜਿੰਨੀ ਦੇਰ ਚੜ੍ਹਾਈ ਚੜ੍ਹਾਈ ਰੱਖਦੇ ਹਨ ਉਹ ਉਮਰ ਗਿਣੀ ਨਹੀਂ ਜਾਂਦੀ, ਸਵਾਸ ਨਹੀਂ ਚੱਲਦੇ ਉਹਨਾਂ ਦੇ, ਦਸਮ ਦਵਾਰ ਤੇ ਰੁਕ ਜਾਂਦੇ ਹਨ। ਸੋ ਜਿਵੇਂ ਇੱਕ ਮਹਾਂਪੁਰਸ਼ਾਂ ਨੇ ਲਿਖਿਆ ਹੈ ਵੀ ਜਦੋਂ ਬੰਦਾ ਬੈਠਾ ਹੁੰਦਾ ਹੈ ਆਮ ਸੁਤੇ ਸਿੱਧ, ਤਾਂ ਉਹਦੇ ਸਵਾਸ ਜਿਹੜੇ ਹਨ ਬਾਰਾਂ, ਇੱਕ ਮਿੰਟ ਵਿੱਚ ਬਾਰਾਂ ਸਵਾਸ ਚੱਲਦੇ ਹਨ। ਬੈਸਤ ਬਾਰਾਂ, ਚਲਤ ਅਠਾਰਾਂ, ਸੋਵਤ ਚੌਵੀ। ਬੈਠਿਆਂ ਬਾਰਾਂ ਸਵਾਸ ਚੱਲਦੇ ਹਨ, ਜੇ ਚੱਲ ਪਵੇ ਉੱਠ ਕੇ ਤਾਂ ਅਠਾਰਾਂ ਸਵਾਸ ਇੱਕ ਮਿੰਟ 'ਚ, ਤੇ ਜੇ ਸੌਂ ਜਾਵੇ ਤਾਂ ਚੌਵੀ ਸਵਾਸ ਚੱਲਦੇ ਹਨ ਇੱਕ ਮਿੰਟ ਵਿੱਚ। ਪਰ ਜੇ ਬੰਦੇ ਨੂੰ ਕ੍ਰੋਧ ਚੜ੍ਹ ਜਾਏ ਤਾਂ ਇੱਕ ਮਿੰਟ ਵਿੱਚ ਛੱਤੀ ਸਵਾਸ ਚੱਲ ਜਾਂਦੇ ਹਨ ਬੰਦੇ ਦੇ, ਕ੍ਰੋਧ ਕਰਨ ਕਰਕੇ। ਕਿੱਥੇ ਤਾਂ ਬਾਰਾਂ ਸਵਾਸ ਬੈਠਿਆਂ ਚੱਲਦੇ ਹਨ, ਕ੍ਰੋਧ ਆ ਜਾਏ ਤਾਂ ਛੱਤੀ ਸਵਾਸ ਚਲੇ ਜਾਂਦੇ ਹਨ। ਪਰ ਜੇ ਬੰਦਾ ਵਿਸ਼ੇ ਵਿਕਾਰ ਜਦੋਂ ਭੋਗਦਾ ਤਾਂ ਉਦੋਂ ਇੱਕ ਮਿੰਟ ਵਿੱਚ ਬੰਦੇ ਦੇ ਚੌਂਸਠ ਚੌਂਹਠ ਸਵਾਸ ਜਿਹੜੇ ਹਨ ਉਹ ਐਵੇਂ ਚਲੇ ਜਾਂਦੇ ਹਨ, ਚੌਂਹਠ ਸਵਾਸ। ਵੈਸੇ ਬਾਰਾਂ ਤੇ ਵਿਸ਼ੇ ਵਿਕਾਰ ਭੋਗਣ ਲੱਗਿਆ ਚੌਂਹਠ ਸਵਾਸ। ਹੁਣ ਜੇ ਐਵੇਂ ਹੀ ਬੰਦਾ ਆਪਣੀ ਉਮਰ ਜਿਹੜਾ ਭੋਗਾਂ ਵਿੱਚ ਬਤੀਤ ਕਰ ਲੈਂਦਾ, ਉਹਦੀ ਉਮਰ ਘੱਟ ਜਾਂਦੀ। ਸਵਾਸ ਤਾਂ ਜਿੰਨੇ ਲਿਖੇ ਹਨ ਉਨੇ ਹੀ ਰਹਿਣੇ ਹਨ, ਜਦੋਂ ਪੂਰੇ ਹੋ ਗਏ ਬੰਦੇ ਨੇ ਚਲੇ ਜਾਣਾ। ਸਵਾਸ ਤੁਸੀਂ ਘਟਾ ਵੀ ਸਕਦੇ ਹੋ, ਵਧਾ ਵੀ ਸਕਦੇ ਹੋ। ਹੁਣ ਜੇ ਬੰਦਾ ਐਵੇਂ ਹੀ ਦੌੜੀ ਜਾਏ, ਐਵੇਂ ਕ੍ਰੋਧ ਕਰੀ ਜਾਏ ਤੇ ਵਿਸ਼ਿਆਂ ਵਿਕਾਰਾਂ ਨੂੰ ਭੋਗੀ ਜਾਏ, ਉਮਰ ਤਾਂ ਘਟਣੀ ਹੈ ਨਾ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਤੇ ਜੇ ਬੰਦਾ ਉਹੀ ਢੰਗ ਨਾਲ ਬੈਠ ਕੇ ਪ੍ਰਭੂ ਦਾ ਸਿਮਰਨ ਕਰੇ, ਸਵਾਸਾਂ ਨੂੰ ਆਰਾਮ ਨਾਲ ਚਲਾਏ, ਤਾਂ ਆਪੇ ਉਮਰ ਵੱਧ ਜਾਂਦੀ। ਅੱਜ ਕੱਲ੍ਹ ਕਲਯੁਗੀ ਜੀਵਾਂ ਦੀ ਇਸੇ ਕਰਕੇ ਉਮਰ ਘੱਟ ਹੈ ਕਿ ਹਰ ਵੇਲੇ ਕ੍ਰੋਧ, ਹਰ ਵੇਲੇ ਵਿਸ਼ੇ ਵਿਕਾਰਾਂ ਨੂੰ ਭੋਗਦੇ ਹਨ, ਇਸੇ ਕਰਕੇ ਉਮਰ ਘੱਟ ਰਹੀ ਹੈ। ਸਤਿਗੁਰ ਕਹਿੰਦੇ ਹਨ ਕਿ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਜੇ ਬੰਦੇ ਦੀ ਉਮਰ ਜਿਹੜੀ ਹੈ ਚਾਰ ਯੁੱਗ ਹੋ ਜਾਏ, ਉਹਦੇ ਤੋਂ ਵੀ ਦਸ ਗੁਣਾ ਜ਼ਿਆਦਾ ਚਾਲੀ ਯੁੱਗ ਹੋ ਜਾਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਮੁਕਤਸਰ ਸਾਹਿਬ ਗਏ ਸਨ ਤਾਂ ਰਸਤੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਅਸਥਾਨ ਤੇ ਜਦੋਂ ਪਹੁੰਚੇ, ਮੱਤੇ ਦੀ ਸਰਾਂ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਜਨਮ ਸਥਾਨ ਹੈ ਮੱਤੇ ਦੀ ਸਰਾਂ, ਮੁਕਤਸਰ ਜਾਓ ਤਾਂ ਰਸਤੇ ਵਿੱਚ ਆਉਂਦਾ ਹੈ। ਉੱਥੇ ਸਤਿਗੁਰੂ ਪਹੁੰਚੇ, ਆਪਣਾ ਡੇਰਾ ਉੱਥੇ ਕੀਤਾ। ਸ਼ਾਮਾਂ ਪੈ ਗਈਆਂ ਸਨ, ਸਿੰਘਾਂ ਨੇ ਤੰਬੂ ਲਗਾ ਦਿੱਤੇ ਤੇ ਇੱਧਰ ਉੱਧਰ ਸਿੰਘ ਕੁਝ ਸਮਾਂ ਪਹਿਲਾਂ ਪਹੁੰਚ ਗਏ, ਇੱਧਰ ਉੱਧਰ ਫਿਰਨ ਲੱਗੇ। ਥੋੜ੍ਹੀ ਦੂਰ ਇੱਕ ਜੋਗੀ ਦਾ ਸਥਾਨ ਸੀ। ਉਹ ਜੋਗੀ ਦੀ ਬੜੀ ਉਮਰ ਲੰਬੀ ਸੀ, ਤਾਂ ਉਹਦੇ ਕੋਲ ਵੀ ਲੋਕਾਂ ਦਾ ਬਹੁਤ ਰਸ਼ ਸੀ। ਭੀੜ ਦੇਖ ਕੇ ਸਿੰਘ ਵੀ ਕੁਛ ਚਲੇ ਗਏ ਦੇਖਣ ਵਾਸਤੇ ਵੀ ਕੀ ਆ ਉੱਥੇ। ਜਦੋਂ ਜਾ ਕੇ ਦੇਖਿਆ ਬੜੀ ਵੱਡੀ ਉਮਰ ਵਾਲਾ ਜੋਗੀ ਬੈਠਾ। ਤਾਂ ਉਧਰੋਂ ਤਾਂ ਸਿੰਘ ਉਹ ਜੋਗੀ ਨੂੰ ਦੇਖਣ ਗਏ ਤੇ ਜੋਗੀ ਦੇ ਕਈ ਚੇਲੇ ਜਿਹੜੇ ਸੇਵਕ ਜੋ ਸਤਿਗੁਰ ਦਾ ਆਣਾ ਸੁਣਿਆ, ਸਤਿਗੁਰ ਦੀ ਮਹਿਮਾ ਦੇਖਣ ਵਾਸਤੇ ਆ ਗਏ। ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਣ ਵਾਲਾ ਸੀ, ਤਾਂ ਉਹਨਾਂ ਨੇ ਆ ਕੇ ਸਤਿਗੁਰ ਦੇ ਦਰਸ਼ਨ ਕੀਤੇ। ਉਹ ਜਿਹੜੇ ਸਿੱਖ ਗਏ ਸਨ ਜੋ ਵਾਪਸ ਆਏ, ਉਹਨਾਂ ਨੇ ਸਤਿਗੁਰ ਨੂੰ ਆ ਕੇ ਦੱਸਿਆ ਕਿ ਮਹਾਰਾਜ ਇੱਥੇ ਇੱਕ ਜੋਗੀ ਰਹਿੰਦਾ ਹੈ, ਮਹਾਰਾਜ ਅਸੀਂ ਦੇਖ ਕੇ ਆਏ ਹਾਂ, ਲੋਕੀ ਉੱਥੇ ਬੜੀ ਭੀੜ ਹੈ, ਉਹਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ ਤੇ ਬੜੀ ਭੀੜ ਹੈ। ਮਹਾਰਾਜ ਉਹਦੀ ਬੜੀ ਉਮਰ ਲੰਬੀ ਹੈ, ਬੜਾ ਵੱਡਾ ਉਮਰ ਦਾ ਹੈ ਜੋਗੀ। ਤੇ ਸਤਿਗੁਰੂ ਕਹਿਣ ਲੱਗੇ ਹਾਂ। ਉਹ ਜੋਗੀ ਦੇ ਸੇਵਕ ਬੈਠੇ ਸਨ। ਸਤਿਗੁਰੂ ਕਹਿਣ ਲੱਗੇ ਹਾਂ, ਉਹ ਬੜੀ ਵੱਡੀ ਉਮਰ ਦਾ ਹੈ, ਉਹਦੀ ਉਮਰ ਜਿਹੜੀ ਹੈ ਨਾ ਇਕਵੰਜਾ ਸੌ ਵੀਹ ਸਾਲ ਹੋ ਗਈ ਹੈ ਇਸ ਵੇਲੇ। ਸਤਿਗੁਰੂ ਨੇ ਇਤਿਹਾਸ ਵਿੱਚ ਇਹ ਆਉਂਦਾ, ਕਹਿਣ ਲੱਗੇ ਉਹਦੀ ਉਮਰ ਇਸ ਵੇਲੇ ਇਕਵੰਜਾ ਸੌ ਵੀਹ ਸਾਲ ਹੈ। ਤੇ ਜੋਗੀ ਦੇ ਸੇਵਕਾਂ ਨੇ ਜਦੋਂ ਸੁਣਿਆ, ਜਾ ਕੇ ਜੋਗੀ ਨੂੰ ਦੱਸਿਆ, ਮਹਾਰਾਜ ਇੱਥੇ ਸਤਿਗੁਰੂ ਆਏ ਹਨ, ਗੁਰੂ ਨਾਨਕ ਦੀ ਗੱਦੀ ਦੇ ਦਸਵੇਂ ਅਵਤਾਰ, ਤੇ ਹੈ ਤਾਂ ਉਹਨਾਂ ਦੀ ਛੋਟੀ ਜਿਹੀ ਉਮਰ ਹੈ ਪਰ ਉਹਨਾਂ ਨੂੰ ਗਿਆਨ ਬਹੁਤ ਹੈ। ਜੋਗੀ ਕਹਿਣ ਲੱਗਾ ਕਿੰਨੀ ਕੁ ਉਮਰ ਹੈ, ਉਹਨਾਂ ਨੂੰ ਕੀ ਗਿਆਨ ਹੋਣਾ? ਕਹਿਣ ਲੱਗੇ ਜੀ ਚਾਲੀ ਕੁ ਸਾਲ ਦੀ ਉਮਰ ਹੋਣੀ ਉਹਨਾਂ ਦੀ, ਪਰ ਗਿਆਨ ਬਹੁਤ ਹੈ। ਜੋਗੀ ਕਹਿਣ ਲੱਗਾ ਉਹਨਾਂ ਨੂੰ ਕੀ ਗਿਆਨ ਹੋਣਾ, ਮੇਰੀ ਉਮਰ ਕਿੱਡੀ ਵੱਡੀ। ਕਹਿਣ ਲੱਗੇ ਜੀ ਨਹੀਂ, ਉਹਨਾਂ ਨੂੰ ਗਿਆਨ ਬਹੁਤ ਹੈ, ਅਸੀਂ ਦੇਖਿਆ, ਉਹਨਾਂ ਨੇ ਤਾਂ ਤੁਹਾਡੀ ਉਮਰ ਵੀ ਦੱਸ ਦਿੱਤੀ। ਕਹਿਣ ਲੱਗਾ ਕਿੰਨੀ ਉਮਰ ਦੱਸੀ? ਕਹਿਣ ਲੱਗੇ ਉਹ ਕਹਿੰਦੇ ਨੇ ਜੋਗੀ ਦੀ ਉਮਰ ਇਕਵੰਜਾ ਸੌ ਵੀਹ ਸਾਲ ਹੈ।
ਤਾਂ ਉਹਦੇ ਇੱਕਦਮ ਸਰੀਰ ਨੂੰ ਝਟਕਾ ਲੱਗਿਆ, ਝਰਨਾਹਟ ਹੋਈ। ਕਹਿਣ ਲੱਗਾ, ਵਾਕਈ ਮੇਰੀ ਉਮਰ ਇਕਵੰਜਾ ਸੌ ਵੀਹ ਸਾਲ ਹੈ ਤੇ ਮੇਰੇ ਸੇਵਕਾਂ ਨੂੰ ਵੀ ਨਹੀਂ ਪਤਾ, ਮੇਰੀ ਉਮਰ ਤਾਂ ਇਕਵੰਜਾ ਸੌ ਵੀਹ ਸਾਲ ਹੀ। ਫਿਰ ਉਹਨੂੰ ਮਨ ਦੇ ਵਿੱਚ ਆਇਆ ਵੀ ਚਲੋ ਉਹਨਾਂ ਦੇ ਦਰਸ਼ਨ ਕਰਦੇ ਹਾਂ। ਫਿਰ ਉਹ ਆਪਣੇ ਸੇਵਕਾਂ ਨੂੰ ਨਾ ਤਿੰਨਾਂ ਚਾਰਾਂ ਨੂੰ ਆਸਰਾ ਲੈ ਕੇ ਪਕੜ ਕੇ ਧੰਨ ਗੁਰੂ ਨਾਨਕ, ਧੰਨ ਗੁਰੂ ਦਸਮ ਪਾਤਸ਼ਾਹ ਦੇ ਕੋਲ ਆਇਆ। ਤੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀ। ਸਤਿਗੁਰੂ ਨੂੰ ਨਮਸਕਾਰ ਕਰਕੇ ਬੈਠ ਗਿਆ, ਭੋਗ ਪਿਆ ਤੇ ਸਤਿਗੁਰੂ ਨੂੰ ਕਹਿੰਦਾ, ਮਹਾਰਾਜ ਤੁਹਾਡੇ ਤੇ ਬੜੀ ਕਿਰਪਾ ਹੈ, ਤਾਂ ਤੁਹਾਡੀ ਉਮਰ ਛੋਟੀ ਹੈ ਪਰ ਤੁਹਾਨੂੰ ਗਿਆਨ ਬਹੁਤ ਹੈ। ਸਤਿਗੁਰੂ ਕਹਿਣ ਲੱਗੇ, ਉਮਰ ਦੇ ਨਾਲ ਗਿਆਨ ਦੀ ਕੋਈ ਗੱਲ ਨਹੀਂ ਹੁੰਦੀ। ਛੇਵੇਂ ਪਾਤਸ਼ਾਹ ਦੀ ਉਮਰ ਕੀ ਸੀ? ਉਹਨਾਂ ਨੇ ਇੱਕ ਬੋਲੇ ਤੇ ਗੂੰਗੇ ਤੋਂ ਗੀਤਾ ਦੇ ਅਰਥ ਕਰਵਾ ਦਿੱਤੇ ਸਨ ਪੰਜੋਖੜਾ ਸਾਹਿਬ ਵਿਖੇ, ਹਰਿਆਣੇ ਵਿੱਚ ਹੈ। ਕਿੰਨੀ ਉਮਰ ਸੀ? ਪੰਜ ਛੇ ਸਾਲ ਦੀ, ਛੇਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਦੀ। ਸਤਿਗੁਰ ਕਹਿਣ ਲੱਗੇ, ਉਮਰ ਦੀ ਕੋਈ ਗੱਲ ਨਹੀਂ ਹੁੰਦੀ, ਇਹ ਕੋਈ ਜ਼ਰੂਰੀ ਨਹੀਂ ਬੰਦੇ ਦੀ ਉਮਰ ਜ਼ਿਆਦਾ ਹੋਵੇ ਤੇ ਉਹਨੂੰ ਗਿਆਨ ਜ਼ਿਆਦਾ ਹੋਏਗਾ, ਕਿਉਂਕਿ ਉਮਰ ਤਾਂ ਜਿਹੜੀ ਹੈ ਦਸਮ ਦਵਾਰ ਤੇ ਚੜ੍ਹਾ ਕੇ ਬੰਦਾ ਬਹਿ ਜਾਵੇ ਉਮਰ ਵੱਧ ਜਾਂਦੀ ਹੈ। ਜਿਵੇਂ ਤੁਹਾਡੀ ਬਹੁਤ ਉਮਰ ਹੈ। ਸਤਿਗੁਰ ਕਹਿਣ ਲੱਗੇ ਸਤਿਗੁਰ ਕਹਿਣ ਲੱਗੇ ਤੁਸੀਂ ਇਹ ਜਿਹੜਾ ਸਰੀਰ ਹੈ, ਇਹ ਚਮੜਾ, ਇਹ ਬਦਲਿਆ ਨਹੀਂ ਹੈ, ਅਸੀਂ ਬਦਲ ਲਿਆ, ਬਸ ਫਰਕ ਇੰਨਾ ਹੀ ਹੈ। ਇਹ ਸਰੀਰ ਇੱਕ ਚਮੜਾ ਹੀ ਹੈ, ਇਹਨੂੰ ਤੁਸੀਂ ਚੱਕੀ ਫਿਰਦੇ ਹੋ, ਅਸੀਂ ਬਦਲ ਦਿੱਤਾ। ਗਿਆਨ ਤਾਂ ਜਿਹੜਾ ਗੁਰੂ ਦੀ ਕਿਰਪਾ ਨਾਲ, ਪਰਮੇਸ਼ਰ ਦੀ ਕਿਰਪਾ ਨਾਲ ਹੀ ਹੁੰਦਾ ਹੈ। ਤੇ ਸਤਿਗੁਰ ਕਹਿਣ ਲੱਗੇ, ਫਿਰ ਸਤਿਗੁਰੂ ਨੂੰ ਕਹਿੰਦਾ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਸਤਿਗੁਰੂ ਨੇ ਉਹਨੂੰ ਚਾਨਣ ਦਿੱਤਾ, ਉਹਦੇ ਅੰਦਰ ਪ੍ਰਕਾਸ਼ ਕਰ ਦਿੱਤਾ ਤੇ ਆਖਿਆ, ਜਾਓ ਜੋਗੀ ਜੀ, ਇਹ ਜਿਹੜਾ ਖਲੜਾ ਤੁਸੀਂ ਚੱਕੀ ਫਿਰਦੇ ਹੋ ਨਾ ਪੁਰਾਣਾ, ਇਹਨੂੰ ਤਿਆਗ ਦਿਓ, ਫਿਰ ਤੁਹਾਡੀ ਮੁਕਤੀ ਹੋ ਜਾਏਗੀ। ਤੇ ਫਿਰ ਜੋਗੀ ਨੇ ਜਾ ਕੇ ਉਹ ਆਪਣਾ ਸਰੀਰ ਤਿਆਗਿਆ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਸੋ ਸਤਿਗੁਰੂ ਬਾਣੀ ਵਿੱਚ ਫਰਮਾਨ ਕਰਦੇ ਹਨ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਸਾਹਿਬ ਜੀ ਕਹਿੰਦੇ ਨੇ, ਜੇ ਭਾਈ ਬੰਦੇ ਦੀ ਉਮਰ ਕਿਸੇ ਦੀ ਚਾਰ ਯੁੱਗ ਹੋ ਜਾਏ, ਉਹਦੇ ਤੋਂ ਵੀ ਦਸ ਗੁਣਾ ਜ਼ਿਆਦਾ ਚਾਲੀ ਯੁੱਗ ਹੋ ਜਾਏ, ਨਵਾਂ ਖੰਡਾਂ ਵਿੱਚ ਜਾਣੀਐ, ਉਹਨੂੰ ਨੌ ਖੰਡਾਂ ਵਿੱਚ, ਭਾਵ ਇਹ ਸਾਰੀ ਧਰਤੀ ਤੇ ਜਿੰਨੀ ਵੀ ਹੈ, ਜਿੰਨੇ ਵੀ ਦੇਸ਼ ਹਨ, ਇਹ ਨੌ ਖੰਡ ਹਨ। ਜੇਤੀ ਨੌ ਖੰਡ ਮੇਦਨੀ। ਨਵਾਂ ਖੰਡਾਂ ਵਿੱਚ ਜਾਣੀਏ, ਨੌਆਂ ਖੰਡਾਂ ਵਿੱਚ ਉਹ ਬੰਦਾ ਜਾਣਿਆ ਜਾਂਦਾ ਹੋਵੇ, ਭਾਵ ਉਹਦਾ ਨਾਮ ਪ੍ਰਸਿੱਧ ਹੋਵੇ, ਤੇ ਜਿੱਥੇ ਵੀ ਬੰਦਾ ਜਾਏ ਬੰਦੇ ਉਹਦਾ ਸਤਿਕਾਰ ਕਰਨ ਤੇ ਖੜੇ ਹੋ ਜਾਣ ਉੱਠ ਕੇ, ਤੇ ਜਦੋਂ ਚੱਲੇ ਨਾ ਉਹਦੇ ਨਾਲ ਹੀ ਚੱਲ ਪੈਣ। ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ, ਸਾਰੇ ਉਹਦੇ ਨਾਲ ਹੀ ਚੱਲਣ, ਉਹਦੇ ਸਤਿਕਾਰ ਵਜੋਂ ਇੰਨਾ ਉਹਦਾ ਮਾਣ ਹੋਵੇ, ਇੰਨਾ ਉਹਨੂੰ ਵਡਿਆਈ ਮਿਲੀ ਹੋਵੇ। ਚੰਗਾ ਨਾਮ ਰਖਾਏ ਕੈ, ਫਿਰ ਉਹ ਆਪਣਾ ਨਾਮ ਹੀ ਚੰਗਾ ਰਖਾ ਲਵੇ, ਬਹੁਤ ਚੰਗਾ ਨਾਮ, ਵੱਡਾ ਸਾਰਾ ਨਾਮ ਰਖਾ ਲਵੇ ਵੀ ਇਹ ਬੰਦਾ ਬੜਾ ਧਰਮੀ ਹੈ, ਇਹ ਬੜਾ ਦਾਨੀ ਹੈ, ਇਸ ਤਰ੍ਹਾਂ ਦਾ ਨਾਮ ਹੀ ਆਪਣੇ ਨਾਲ ਲਿਖ ਲਵੇ। ਜਾਂ ਜਿਵੇਂ ਇੱਕ ਕਿਸੇ ਬੈਰਾਗੀ ਨੂੰ ਕਿਸੇ ਨੇ ਪੁੱਛਿਆ ਜੀ ਤੁਹਾਡੇ ਗੁਰੂ ਦਾ ਕੀ ਨਾਮ ਹੈ? ਉਹ ਕਹਿੰਦਾ ਜੀ ਮੇਰੇ ਗੁਰੂ ਦਾ ਨਾਮ, ਕਹਿੰਦਾ ਉਹਨਾਂ ਦਾ ਨਾਮ ਰੁਲਦੂ ਹੈ। ਰਾਮ ਹੀ ਨਹੀਂ ਕਿਹਾ, ਕਹਿੰਦਾ ਜੀ ਉਹਨਾਂ ਦਾ ਨਾਮ ਰੁਲਦੂ ਹੈ। ਕੋਈ ਸਤਿਕਾਰ ਨਹੀਂ ਕੀਤਾ ਗੁਰੂ ਦੇ ਨਾਮ ਨਾਲ। ਕਹਿੰਦੇ ਤੁਹਾਡਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਹੈ ਸ੍ਰੀ ਮਾਨ ਸੰਤ ਹਰ ਚਰਨ ਕਮਲ ਰਾਜ ਧੂੜੀ ਦਾਸ ਸਾਹਿਬ ਜੀ। ਹਰ ਸੰਤ ਚਰਨ ਕਮਲ ਰਾਜ ਧੂੜੀ ਦਾਸ ਸਾਹਿਬ ਜੀ। ਆਪਣੇ ਨਾਮ ਨੂੰ ਐਡਾ ਵੱਡਾ ਦੱਸਦਾ। ਕਈ ਆਪਣੇ ਨਾਮ ਨੂੰ ਐਡਾ ਵੱਡਾ ਹੀ ਬਣਾ ਲੈਂਦੇ ਹਨ ਵੀ ਮੈਂ ਬੜਾ ਵੱਡਾ ਨਾਮ। ਹੁਣ ਵੀ ਹਨ ਕਈ ਜਿਹੜੇ ਆਪਣੇ ਨਾਮ ਨੂੰ ਐਡਾ ਵੱਡਾ ਬਣਾ ਕੇ ਆਪਣੀ ਉਪਮਾ ਕਰਵਾਉਂਦੇ ਹਨ ਵੀ ਇਹਨਾਂ ਦਾ ਨਾਮ ਬੜਾ ਵੱਡਾ। ਸਾਹਿਬ ਕਹਿੰਦੇ ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ, ਚੰਗਾ ਨਾਮ ਰਖਾਏ ਕੇ ਆਪਣਾ ਚੰਗਾ ਨਾਮ ਵੀ ਰਖਾ ਲਵੇ, ਤੇ ਫਿਰ ਜਸ ਕੀਰਤ ਜਗ ਲੈ, ਜਗਤ ਵਿੱਚ ਆਪਣਾ ਬੜਾ ਜਸ ਖੱਟੇ। ਜਸ ਕਹਿੰਦੇ ਹਨ ਸਾਹਮਣੇ ਜਿਹੜੀ ਵਡਿਆਈ ਹੋਣੀ ਨਾ, ਉਹਨੂੰ ਕਹਿੰਦੇ ਨੇ ਬੰਦੇ ਦਾ ਜਸ ਕਰਨਾ। ਕੀਰਤੀ ਹੁੰਦੀ ਹੈ ਜਿਹੜੀ ਪਿੱਠ ਪਿੱਛੇ ਹੋਵੇ, ਬੰਦਾ ਹੋਵੇ ਨਾ ਤੇ ਉਹਦਾ ਬੰਦੇ ਲੋਕੀ ਵਡਿਆਈ ਕਰਨਾ, ਉਹਨਾਂ ਨੂੰ ਕਹਿੰਦੇ ਨੇ ਕੀਰਤੀ, ਇਹਦੀ ਕੀਰਤੀ ਹੈ। ਆਪਣੀ ਕੀਰਤੀ ਵੀ ਲਵੇ, ਜਸ ਵੀ ਕਰਾਵੇ, ਚੰਗਾ ਨਾਮ ਰਖਾਏ ਕੈ ਜਸ ਕੀਰਤ ਜਗ ਲੈ। ਪਰ ਸਤਿਗੁਰੂ ਪਤਾ ਕੀ ਕਹਿੰਦੇ ਹਨ? ਕਹਿੰਦੇ ਨੇ ਹੇ ਭਾਈ, ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੈ ਕੇ। ਇੰਨਾ ਕੁਛ ਹੁੰਦਿਆਂ ਵੀ ਵੱਡੀ ਉਮਰ ਵੀ ਹੋ ਜਾਏ, ਜਿੱਥੇ ਜਾਏ ਉਹਦੀ ਉਹਦੇ ਨਾਲ ਸਾਰੇ ਬੰਦਾ ਉਹਦੇ ਨਾਲ ਹੀ ਚੱਲ ਪੈਣ, ਨਾਮ ਵੀ ਬੜਾ ਵੱਡਾ ਰਖਾ ਲਵੇ, ਜਸ ਕੀਰਤੀ ਵੀ ਲਵੇ, ਪਰ ਇੰਨਾ ਕੁਛ ਹੁੰਦਿਆਂ ਜੇ ਪਰਮਾਤਮਾ ਦੀ ਉਹਦੇ ਤੇ ਨਜ਼ਰ ਨਾ ਨਾ ਹੋਈ, ਉਹਦੀ ਕਿਰਪਾ ਦ੍ਰਿਸ਼ਟੀ ਨਾ ਹੋਈ, ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੋਈ, ਤਾਂ ਇੱਕ ਦਿਨ ਐਸਾ ਆ ਜਾਂਦਾ ਉਹਨੂੰ ਉਹਦੀ ਕੋਈ ਖਬਰਸਾਰ ਨਹੀਂ ਲੈਂਦਾ, ਉਹਦੀ ਕੋਈ ਸੁੱਖ ਸਾਂਦ ਵੀ ਨਹੀਂ ਪੁੱਛਦਾ, ਦੱਸ ਹੁਣ ਤੇਰਾ ਕੀ ਹਾਲ ਹੈ। ਪਹਿਲਾਂ ਕਈ ਵਾਰੀ ਲੱਖਾਂ ਬੰਦੇ ਉਹਦੇ ਮਗਰ ਲੱਗੇ ਹੁੰਦੇ ਹਨ, ਦਸ ਲੱਖ ਵੀਹ ਲੱਖ ਬੰਦਾ ਕਹਿੰਦਾ ਜੀ ਫਲਾਣੇ ਬੰਦੇ ਮਗਰ ਵੀਹ ਲੱਖ ਬੰਦੇ ਲੱਗੇ ਹੋਏ ਹਨ ਉਹ ਸੰਤਾਂ ਦੇ। ਪਰ ਕਈ ਵਾਰੀ ਜੇ ਉਹਦੀ ਪਰਮਾਤਮਾ ਦੀ ਉਹਦੇ ਤੇ ਦ੍ਰਿਸ਼ਟੀ ਨਾ ਨਾ ਹੋਵੇ, ਕਿਰਪਾ ਨਾ ਹੋਵੇ, ਤਾਂ ਇੱਕ ਦਿਨ ਐਸਾ ਵੀ ਆ ਜਾਂਦਾ ਹੈ ਫਿਰ ਉਹਦੀ ਕੋਈ ਗੱਲਬਾਤ ਪੁੱਛਦਾ ਹੀ ਨਹੀਂ, ਕੋਈ ਨਹੀਂ ਪੁੱਛਦਾ, ਉਹ ਸਜ਼ਾਵਾਂ ਹੀ ਭੋਗਦਾ। ਇੱਕ ਵਾਰੀ ਪਿਆਰ ਨਾਲ ਆਖੋ, ਬੜੇ ਬੜੇ ਐਸੇ ਹਨ। ਹੁਣ ਵੀ ਇਸ ਸਮੇਂ ਵਿੱਚ ਵੀ ਦੇਖ ਰਹੇ ਹੋ ਤੁਸੀਂ ਕਈ ਐਸੇ ਜਿਨ੍ਹਾਂ ਨੇ ਆਪਣਾ ਨਾਮ ਬੜਾ ਵੱਡਾ ਵੱਡਾ ਰੱਖਿਆ, ਲੋਕੀ ਉਹਨਾਂ ਨੂੰ ਲੱਖਾਂ ਦੀ ਗਿਣਤੀ ਵਿੱਚ ਮੰਨਦੇ, ਪਰ ਹੁਣ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਕਿੱਥੇ ਜਾ ਜਾ ਕੇ ਵੱਡੇ ਵੱਡੇ ਮਿਨਿਸਟਰ ਉਹਨਾਂ ਨੂੰ ਮਿਲਦੇ ਸਨ, ਮਿੰਨਤਾਂ ਕਰਦੇ ਸਨ, ਹੁਣ ਕੋਈ ਬਾਤ ਨਹੀਂ ਪੁੱਛਦਾ। ਸਤਿਗੁਰੂ ਕਹਿੰਦੇ ਜੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਪਰਮਾਤਮਾ ਦੀ ਉਹਦੇ ਤੇ ਮਿਹਰ ਨਾ ਨਾ ਹੋਵੇ, ਜੇ ਤਿਸ ਨਜ਼ਰ ਨਾ ਆਵੇ, ਤਿਸ ਕਹਿੰਦੇ ਨੇ ਪਰਮਾਤਮਾ ਨੂੰ, ਉਹ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਥੱਲੇ ਉਹ ਬੰਦਾ ਨਾ ਆਵੇ ਤਾਂ ਬਾਤ ਨਾ ਪੁੱਛੇ ਕਿ ਫਿਰ ਕੋਈ ਬੰਦਾ ਉਹਦੀ ਗੱਲਬਾਤ ਨਹੀਂ ਪੁੱਛਦਾ, ਉਹਦੀ ਕੋਈ ਸੁੱਖ ਸਾਂਦ ਵੀ ਨਹੀਂ ਪੁੱਛਦਾ। ਇਹਦੀਆਂ ਵਿਚਾਰਾਂ ਆਪਾਂ ਕੱਲ੍ਹ ਕਰਾਂਗੇ, ਸਮਾਂ ਹੋ ਗਿਆ ਕਿਉਂਕਿ ਇਹ ਬੜੀਆਂ ਲੰਬੀਆਂ ਵਿਚਾਰਾਂ ਹਨ। ਅਜੇ ਕੱਲ੍ਹ ਆਪਾਂ ਕੋਸ਼ਿਸ਼ ਕਰਾਂਗੇ ਵੀ ਸਤਿਗੁਰ ਕਿਰਪਾ ਕਰਨ ਇਹ ਜਿਹੜੀ ਪੌੜੀ ਦੀ ਵਿਚਾਰ ਸਮਾਪਤੀ ਹੋ ਜਾਏ, ਪਰ ਜਿਵੇਂ ਸਤਿਗੁਰ ਕਿਰਪਾ ਕਰਨਗੇ ਉਵੇਂ ਇਹ ਵਿਚਾਰਾਂ ਹੋਣਗੀਆਂ। ਸਮੇਂ ਅਨੁਸਾਰ ਪਹੁੰਚ ਕੇ ਲਾਹੇ ਲਿਆ ਕਰੋ ਜੀ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਰਲ ਕੇ ਕਰੋ ਕਿਰਪਾ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਪਿਆਰ ਸਹਿਤ ਫਤਿਹ ਬੁਲਾਓ।